6 ਫੁੱਟ ਦਾ ਜੁੱਸਾ ਨੀ ਰਹਿੰਦਾ ਪਹਿਲਾਂ ਮੂਹਰੇ ਤਣਿਆ। ਮੇਰੇ ਪੁਰਖ ਦੱਸਦੇ ਨੇ ਨੀ ਮੈਂ ਲੜਨ ਲਈ ਹੀ ਬਣਿਆ। ਜਿਉਣੇ ਤੋਂ ਮਾਰਨੇ ਤਈਂ ਨੀ ਮੈਂ ਕੰਮ ਜਾਣਦਾ ਸਾਰੇ। ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ। ਮੇਰੇ ਵੈਰੀ ਕਹਿੰਦੇ ਨੇ ਮੈਨੂੰ 47 ਦੀ ਮੁਟਿਆਰੇ।
Way to the bank, yeah, I'm laughing.
ਰੌਲੇ ਨਾਮ ਨਾਲ ਜੁੜਦੇ ਨੇ, ਸੁਣ ਸਾਹ ਲੋਕਾਂ ਦਾ ਸੁੱਕਦਾ। ਦਿਨ ਚਾਰ ਤੋਂ ਸ਼ੁਰੂ ਹੁੰਦਾ, ਆ ਕੇ ਪਾਪ ਤੇ ਮਿੱਠੀਏ ਮੁੱਕਦਾ। ਬਾਕੀ ਪੁੱਛੀਂ ਅਖਬਾਰਾਂ ਤੋਂ ਨੀ ਮੈਂ ਕੀ ਆ ਮੇਰੇ ਬਾਰੇ। ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ। ਮੇਰੇ ਵੈਰੀ ਕਹਿੰਦੇ ਨੇ ਮੈਨੂੰ 47 ਦੀ।